ਹਾਂਜੀ।
इनके बारे में बता दो आप।
ਹਾਂਜੀ, ਸਾਡਾ ਜੀ ਪਿੰਡ ਬਾਂਦਰਡੋੜ ਆ, ਜ਼ਿਲ੍ਹਾ ਮੋਗਾ। ਸਾਡਾ ਸ਼ੁਭ ਨਾਮ ਮਲਕੀਤ ਸਿੰਘ ਪੱਪੂ ਆ ਜੀ। ਤੇ ਇਹ ਸਾਹਣ ਦਾ ਨਾਂ ਸਾਡੇ ਦਾ ਹਿੰਦੁਸਤਾਨ ਆ ਜੀ। ਤੇ ਇਹਦੀ ਉਮਰ ਆ ਜੀ 4.5, 4.75 ਸਾਲ, 6 ਦੰਦ ਹੋ ਗਿਆ ਜੀ। ਤੇ ਕਾਫੀ ਮੇਲਿਆਂ ਤੋਂ ਸਾਨੂੰ ਇਹਨੇ ਸਪੋਰਟਸ ਦਿੱਤਾ, ਜੇਤੂ ਆ, ਚੈਂਪੀਅਨ ਆ ਮੇਲਿਆਂ ਦਾ। ਕੁਰੂਕਸ਼ੇਤਰ ਹਰਿਆਣੇ ਦੇ ਮੇਲੇ ਤੋਂ ਵੀ ਚੈਂਪੀਅਨ ਆ ਜੀ। ਤੇ ਜਿਹੜੇ ਇੱਥੇ ਪੰਜਾਬ ਦੇ ਮੇਲੇ ਹੁੰਦੇ ਆ, ਉਹਨਾਂ ਤੋਂ ਵੀ ਇਹ ਚੈਂਪੀਅਨ ਆ। ਹੁਣ ਅਸੀਂ ਦੁਬਾਰਾ ਕੋਟੜਾ ਕਲਾਂ ਮੇਲਾ ਸੀਗਾ ਜੀ, ਅਸੀਂ ਦੂਸਰੀ ਵਾਰ ਫੇਰ ਇੱਥੇ ਰਿੰਗ 'ਚ ਪਾਉਣਾ ਜੀ। ਅੱਜ ਇਸ ਮੇਲੇ ਦਾ ਅਸੀਂ ਆਨੰਦ ਮਾਣਨ ਆਏ ਆ। ਤੇ ਇਹਦੇ ਬੱਚੇ ਵੀ ਬਾਈ ਸਾਡੇ ਕੋਲੇ ਸੀਮਨ ਤਿਆਰ ਆ, ਇਹਦੇ ਬੱਚੇ ਆਉਣ ਲੱਗ ਗਏ, ਝੋਟੀਆਂ ਸੂਣ ਲੱਗ ਗਈਆਂ। ਤੇ ਇਹਦਾ ਬੱਚਾ ਨਾਲ ਸਾਡੇ ਆਇਆ ਹੁਣ ਇੱਕ, ਤੇ ਜਿਹੜਾ ਕਿ 8 ਮਹੀਨਿਆਂ ਦੀ ਉਮਰ ਆ, ਉਹਨੇ ਬੱਚੇ ਨੇ ਵੀ, ਇਹਦੇ ਬੱਚੇ ਨੇ ਵੀ ਦੂਸਰਾ ਸਥਾਨ ਹਾਸਲ ਕੀਤਾ ਜੀ ਆਪਦੇ ਹਾਣੀ ਬੱਚਿਆਂ 'ਚ। ਵਾਹਿਗੁਰੂ।
ਵਾਹਿਗੁਰੂ ਖਾਲਸਾ।
ਉਹ ਆਹ ਇਹਦਾ ਠੀਕ ਹੈ।